ਦੇਣਾ ਕੀ ਮਾਮਲਾ ਹੈ?
ਦੇਖੋ ਸਰ, ਜਿਹੜਾ ਝੋਨੇ ਦਾ ਸੀਜ਼ਨ ਚੱਲਦਾ, ਸਾਡੀ ਮੰਡੀ ਦੇ ਵਿੱਚ ਜਿਹੜਾ ਝੋਨਾ ਆ, ਇਹ ਸੈਲਰ ਮਾਲਕ ਇੱਕ ਨਵੇਂ ਸੈਲਰ ਖੁੱਲ੍ਹਿਆ ਪੰਡੋਰੀ ਬੀਬੀ ਤੋਂ ਜਿਹੜਾ ਅਤਵਾਲ ਰੋਡ ਦੇ ਉੱਤੇ। ਇਹ ਪਿਛਲੇ ਸਾਲ ਵੀ ਖੱਜਲ ਕਰ ਰਿਹਾ ਸੀ, ਇਸ ਵਾਰੀ ਵੀ ਖੱਜਲ ਕਰ ਰਿਹਾ। ਕਹਿੰਦਾ ਵੀ ਇਹ ਤੁਹਾਡਾ ਜਿਹੜਾ ਝੋਨਾ ਆ, ਇਹ ਦਾਗੀ ਆ। ਇਹ ਦੇਖੋ, ਇਹ ਖੇਤਾਂ 'ਚ ਉੱਗਦਾ, ਬਾਰਿਸ਼ਾਂ ਪਈਆਂ, ਹੋਰ ਬਹੁਤ ਕੁਝ ਹੋਇਆ, ਉੱਥੇ ਪੱਖਾ ਲਾ ਕੇ ਸਾਫ਼ ਹੋ ਕੇ ਸਾਰਾ ਝੋਨਾ ਆ ਰਿਹਾ, ਬਿਲਕੁਲ ਖੱਜਲ ਖੁਆਰ ਕਰ ਰਿਹਾ। ਅਸੀਂ ਉਸ ਮਾਮਲੇ ਦੇ ਵਿੱਚ ਅੱਜ ਐਸਡੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਣ ਆਏ ਸੀ ਇਸੇ ਮਸਲੇ ਤੇ, ਕਿਉਂਕਿ ਅਫਸਰਾਂ ਨੂੰ ਅਸੀਂ ਕਿਹਾ ਜਾਣਕਾਰੀ ਦੇ ਦਈਏ, ਜੇ ਨਹੀਂ ਇਹ ਕਰਨਗੇ ਤੇ ਫਿਰ ਸਾਡੇ ਕੋਲ ਇੱਕ ਹੱਲ ਹੈਗਾ, ਫਿਰ ਅਸੀਂ ਰੋਕਾਂਗੇ ਸੜਕ ਜੇ ਨਾ ਇਹ ਸੁਧਰਿਆ। ਅਸੀਂ ਇਹ ਕਹਿਣ ਆਏ ਵੀ ਸਾਡਾ ਇਸ ਸੈਲਰ ਦੇ ਨਾਲ ਕੋਈ ਸੰਬੰਧ ਨਹੀਂ, ਸਾਡਾ ਮਾਲ ਜਿਹੜਾ ਹੋਰਨਾਂ ਸੈਲਰਾਂ ਨੂੰ ਦਿੱਤਾ ਜਾ, ਪੰਜਾਬ ਦੇ ਵਿੱਚ ਕੋਈ ਸੈਲਰ ਜਿਹੜਾ ਹੈਗਾ ਝੋਨਾ ਨਹੀਂ ਰੋਕ ਰਿਹਾ।
ਪਿਛਲੇ ਸਾਲ ਵੀ ਇਹ ਪ੍ਰੋਬਲਮ ਆਈ ਸੀ, ਇਹੀ ਸੈਲਰ ਵੱਲੋਂ ਸੀ ਉਹ ਵੀ?
ਇਹ ਸੈਲਰ ਵਾਲਾ ਖਰਾਬ ਕਰਦਾ। ਪਿਛਲੇ ਸਾਲ ਐਸਡੀਐਮ ਸਾਹਿਬ ਇੱਥੇ ਗਏ ਸੀਗੇ, ਉਹਨਾਂ ਦੀ ਹੁਣ ਬਦਲੀ ਹੋ ਗਈ। ਉਹਨਾਂ ਨੇ ਜਾ ਕੇ ਇਹ ਇਹਨਾਂ ਨੂੰ ਕਿਹਾ ਸੀਗਾ ਕਿ ਬੰਦਿਆਂ ਵਾਂਗੂ ਲੈ ਲਾ, ਨਹੀਂ ਤਾਂ ਤੇਰਾ ਲਾਇਸੈਂਸ ਕੈਂਸਲ ਕਰ ਦੇਣਾ। ਅਸਲ ਦੇ ਵਿੱਚ ਉਹ ਕੀ ਆ ਵੀ ਹਰ ਸਾਲ ਜ਼ਿਮੀਂਦਾਰਾਂ ਨੂੰ ਖਰਾਬ ਕਰਨਾ ਚਾਹੁੰਦਾ। ਸਾਡਾ ਇਹ ਆ ਵੀ ਸਾਡਾ ਜਿਹੜਾ ਮਾਲ ਵਾ ਇਸ ਇਲਾਕੇ ਦਾ ਜਿਹੜਾ ਹੈਗਾ, ਇਹ ਮੰਡੀ ਫੇਲ ਕਰਨ ਦੇ ਲਈ ਇੱਕ ਇਹ ਯਤਨ ਕੀਤਾ ਜਾ ਰਿਹਾ। ਹੁਸ਼ਿਆਰਪੁਰ ਦੇ ਆੜ੍ਹਤੀਆਂ ਵੱਲੋਂ ਵੀ ਇਹ ਕੁਝ ਕੀਤਾ ਜਾ ਰਿਹਾ। ਸਾਡਾ ਇਹ ਆ ਵੀ ਇਹ ਸਾਡਾ ਜਿਹੜਾ ਝੋਨਾ ਇਸ ਸੈਲਰ ਤੋਂ ਇਲਾਵਾ ਇਹਨੂੰ ਓਪਨ ਕੀਤਾ ਜਾਵੇ, ਜਿੱਥੇ ਕੋਈ ਜਿਹੜਾ ਹੋਰ ਜਿਹੜਾ ਸੈਲਰ ਮਾਲਕ ਆ ਜਿਹੜਾ ਉਹ ਇਹਨੂੰ ਚੱਕ ਲੇ, ਜਿਹੜਾ ਹੋਰ ਇਹਨੂੰ ਲੈ ਲੇ।
ਡੀਸੀ ਸਾਹਿਬ ਵੱਲੋਂ ਕੀ ਵਿਸ਼ਵਾਸ ਦਵਾਇਆ ਗਿਆ?
ਡੀਸੀ ਸਾਹਿਬ ਨੇ ਹੁਣੇ ਕਿਹਾ ਵੀ ਹੁਣੇ ਅਸੀਂ ਉਹਨਾਂ ਨੂੰ ਸੱਦਦੇ ਹਾਂ ਤੇ ਬਾਕੀ ਅਧਿਕਾਰੀਆਂ ਨੂੰ ਸੱਦਦੇ ਹਾਂ, ਹੁਣੇ ਇਹ ਮਸਲਾ ਅਸੀਂ ਹੱਲ ਕਰਾਂਗੇ।